ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਸਰਦਾਰ ਕੁਸ਼ਲਪਾਲ ਸਿੰਘ ਮਾਨ ਜਿੰਦਾਬਾਦ। ਦੀਪ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਦੀਪ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਹੋ ਜੀ?
ਦੇਖੋ, ਮੁੱਦਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ ਨਾ, ਉਹ ਹੈਗਾ ਆ ਪੰਜਾਬ ਜਿਹੜਾ ਉੱਜੜ ਰਿਹਾ।
ਤੁਸੀਂ ਕਿਹਾ ਪੰਜਾਬ ਉੱਜੜ ਰਿਹਾ ਜੀ, ਉਹ ਕਹਿੰਦੇ ਪੰਜਾਬ ਜੇ ਹੁਣ ਲੀਹ ਤੇ ਆਇਆ ਤਾਂ ਹੁਣ ਆਇਆ ਜੀ। ਆਮ ਆਦਮੀ ਪਾਰਟੀ ਦੀ ਗੱਲ ਇਹ ਕਰ ਰਹੇ। 13 ਸੀਟਾਂ ਦੇ ਨਾਲ ਮੰਨ ਲਓ 13 ਵੀ ਚਲੋ ਦੇ ਦਿੰਦੇ ਲੋਕ, ਉਹਦੇ ਨਾਲ ਕੀ ਪੰਜਾਬ ਦੀ ਗੱਲ ਸੁਣਨਗੀਆਂ ਸਰਕਾਰਾਂ?
ਕਿ ਅਸੀਂ ਕਹਿੰਦੇ ਹਾਂ ਸਾਡੇ ਨਾਲ ਕੋਈ ਬਾਹਰਲਾ ਧੱਕਾ ਕਰਦਾ, ਸਭ ਤੋਂ ਪਹਿਲਾਂ ਤਾਂ ਅਸੀਂ ਆਪਦੇ ਆਪ ਨਾਲ ਆਪ ਧੱਕਾ ਕਰਦੇ ਹਾਂ। ਤੁਸੀਂ ਬਾਰ-ਬਾਰ ਉਹਨਾਂ ਨੂੰ ਉਹਨਾਂ ਨੁਮਾਇੰਦਿਆਂ ਨੂੰ ਚੁਣਦੇ ਹੋ ਜਿਹੜੇ ਕੋਈ ਦਿੱਲੀ 'ਚ ਬੈਠ ਕੇ ਥਾਪਦਾ, ਕੋਈ ਲਖਨਊ 'ਚ ਬੈਠ ਕੇ ਥਾਪਦਾ, ਕੋਈ ਅਹਿਮਦਾਬਾਦ ਬੈਠ ਕੇ ਥਾਪਦਾ। ਪਹਿਲਾਂ ਪੰਜਾਬ ਵਾਲਿਆਂ ਨੂੰ ਪੰਜਾਬ ਦੀ ਨੁਮਾਇੰਦਗੀ ਤਾਂ ਕਰਨ ਦਈਏ।
ਉਹ ਕਹਿੰਦੇ ਜੀ ਇਹ ਤਾਂ ਕਹਿਣ ਦੀਆਂ ਗੱਲਾਂ ਵੀ ਨੁਮਾਇੰਦਗੀ ਦਿੱਲੀ ਤੋਂ ਹੁੰਦੀ, ਅਸੀਂ ਆਮ ਘਰਾਂ ਦੇ, ਸਾਨੂੰ ਪੰਜਾਬ ਲਈ ਦਰਦ ਹੈ। bhagwant mann ਕਹਿੰਦੇ ਮੈਂ ਇੱਕ ਮਾਸਟਰ ਦਾ ਮੁੰਡਾ, ਆਮ ਘਰ ਦਾ ਮੁੰਡਾ ਜੀ ਮੈਂ।
ਅਸੀਂ ਗੁਰੂ ਗੋਬਿੰਦ ਸਿੰਘ ਦੇ ਬਣਾਏ ਹੋਏ ਖਾਸ ਹਾਂ, ਤੇ ਬਾਕੀ ਹੈ ਜੇ ਆਮ ਘਰ ਦੇ ਨੇ ਤੇ ਫਿਰ ਦਿੱਲੀ ਦੀ ਦਲਾਲੀ ਨਾ ਨਾ ਕਰਨ ਇੱਥੇ। ਆਪ ਕੇਜਰੀਵਾਲ ਇਹ ਅੰਦਰ ਜਾਂਦਾ ਹੈ ਤੇ ਇਹ ਵਰਤ ਵੀ ਰੱਖਦੇ ਆ ਤੇ ਰੋਂਦੇ ਵੀ ਹੈ। ਉਹ ਜਿਹੜੇ ਮਾਵਾਂ ਦੇ ਪੁੱਤ ਦਿਬਰੂਗੜ੍ਹ ਦਿੱਤੇ ਨੇ ਉਹਨਾਂ ਲਈ ਨਹੀਂ ਆਉਂਦਾ। ਜੇ ਪੰਜਾਬ ਦਾ ਹੈਗਾ ਆ, ਜੇ ਇਹਨਾਂ ਨੂੰ ਆਪਣਾ ਸਕਾ ਸੋਚਦਾ ਹੈ। 1300 ਬੰਦਾ ਅੱਜ ਤੋਂ 105 ਸਾਲ ਪਹਿਲਾਂ ਸ਼ਹੀਦ ਕਰਾਇਆ ਜਲਿਆਂਵਾਲੇ ਬਾਗ 'ਚ, ਉਹੀ ਨਵੀਂ ਫਾਰਮ 'ਚ NSA ਹੈ, ਉਹ ਸਾਡੇ ਤੇ ਲੱਗਦੀ ਹੈ। ਇਹ ਪੰਜਾਬ ਦਾ ਨੁਮਾਇੰਦਾ? ਜਿਸ ਖਿੱਤੇ ਕੋਲੇ ਬੰਦਰਗਾਹਾਂ ਨਾ ਹੋਣ ਉਹ ਖਿੱਤੇ ਦੀ ਤਰੱਕੀ ਨਹੀਂ ਹੋ ਸਕਦੀ।
ਪਰ ਉਹ ਗੱਲ ਇਹ ਕਹਿੰਦੇ ਜੀ ਚਲੋ ਤੁਸੀਂ ਤਾਂ ਅਜੇ ਹੁਣ ਉਮੀਦਵਾਰ ਹੋ, ਉਹ ਕਹਿੰਦੇ ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤਾਂ ਇਹ ਉਹ ਕਰ ਲਈ ਨਾ, ਭੋਗ ਲਈ ਜੀ MP।
ਪਿੰਡਾਂ ਦੇ ਵਿੱਚ ਮੈਂ ਇਕੱਠਾਂ ਨੂੰ ਪੁੱਛਦਾ, ਜੇ 100 ਬੰਦੇ ਦਾ ਇਕੱਠ ਹੈ, 150 ਬੰਦੇ ਦਾ ਇਕੱਠ ਹੈ, ਫਿਰ ਕਿਹਨੂੰ ਆਪਦੇ MP ਦਾ ਨਾਮ ਪਤਾ? ਕੋਈ ਇੱਕ ਬੰਦਾ ਹੱਥ ਖੜਾ ਕਰਦਾ, ਕੋਈ ਦੋ ਖੜਦਾ, ਕੋਈ ਤਿੰਨ ਖੜਦਾ, ਕਦੀ ਤਿੰਨ ਤੋਂ ਵਧਿਆ ਨਹੀਂ ਕਿਸੇ ਇਕੱਠ 'ਚ ਵੀ, 150 ਬੰਦੇ 'ਚ ਵੀ। ਇੱਥੇ ਮੈਂਬਰ ਪਾਰਲੀਮੈਂਟ ਦਾ ਨਾਂ ਨਹੀਂ ਪਤਾ।
ਉਹ ਕਹਿੰਦੇ ਇਸੇ ਕਰਕੇ ਵਿਜੇ ਇੰਦਰ ਸਿੰਗਲਾ ਕਹਿੰਦੇ ਮੈਂ ਆਇਆ ਹੁਣ।
ਆਪਾਂ ਇਹ ਕੁਫਰ ਕਿਉਂ ਤੋਲਦੇ ਆ? ਇਹਨਾਂ ਕੁਫਰਾਂ ਨੇ ਤਾਂ ਪੰਜਾਬ ਨੂੰ ਲੈ ਡੁੱਬਿਆ।
ਉਹ ਕਹਿੰਦੇ ਘਰ ਘਰ ਕਣਕ ਪਹੁੰਚ ਰਹੀ ਹੈ ਜੀ, ਬਿਜਲੀ ਦੇ ਬਿੱਲ ਜਿਹੜੇ ਹੈਗੇ ਆ ਫ੍ਰੀ ਕਰਤੇ, ਨਹਿਰੀ ਪਾਣੀ ਕਹਿੰਦੇ ਖੇਤਾਂ ਤੱਕ ਪੁੱਜ ਗਿਆ ਜੀ।
ਉਹ ਇਹਨਾਂ ਦੇ ਕਹਿਣ ਨੂੰ ਕਿ ਇਹਨਾਂ ਨੂੰ ਪਤਾ ਨਾ ਇਹਨਾਂ ਨੇ ਕੋਈ ਬੰਦਾ ਦੇਖਿਆ, ਨਾ ਬੰਦੇ ਦੀ ਜਾਤ ਦੇਖਿਆ, ਨਾ ਕੋਈ ਐਜੂਕੇਸ਼ਨ ਦੇਖੀ ਹੈ। ਐਜੂਕੇਟਿਡ ਬੰਦਿਆਂ ਦਾ ਤਾਂ ਮਜ਼ਾਕ ਉਡਾਉਂਦਾ। ਮੈਂ ਪੁੱਛਣਾ ਚਾਹੁੰਦਾ, ਦੱਸੋ ਕਿਹੜਾ ਇਨਫਰਾਸਟ੍ਰਕਚਰ ਆਇਆ, ਕੀ ਨਵਾਂ ਬਣਿਆ? ਪੰਜਾਬ ਗਵਰਨਮੈਂਟ ਨੇ ਕੀ ਬਣਾਇਆ ਪਿਛਲੇ?
ਮੁਹੱਲਾ ਕਲੀਨਿਕ ਜੀ।
ਮੁਹੱਲਾ ਕਲੀਨਿਕ ਵੀ ਨਹੀਂ ਬਣਾਇਆ। ਉਹ ਮੈਂ ਜਿਹੜਾ ਅੱਜ ਤੋਂ ਜਦੋਂ ਮੈਂ ਬਚਪਨ 'ਚ ਬੰਗੇ ਰਹਿੰਦਾ ਸੀ, ਉੱਥੇ ਜਿਹੜਾ ਸਰਕਾਰੀ ਸਕੂਲ ਸੀ, ਉਹਦੇ ਅੱਗੇ ਗੇਟ ਦੇ ਅੱਗੇ ਗੇਟ ਬਦਲ ਕੇ school of eminence the board ਲਾਤਾ, ਉਹਦੇ ਨਾਲ ਐਮੀਨੈਂਸ ਬਣ ਗਈ।
ਧਾਲੀਵਾਲ ਜੀ ਕਹਿੰਦੇ 31 ਦਸੰਬਰ ਤੱਕ ਦਾ ਸਮਾਂ ਦੇ ਦਿਓ, ਨਸ਼ਾ ਤਾਂ ਲੱਭਣਾ ਨਹੀਂ ਜੀ ਇੱਥੇ।
ਓ ਯਾਰ, ਕਿਹੜੀ ਗੱਲ ਕੀਤੀ ਤਲੀ ਸਾਹਿਬ, ਐ ਮਜ਼ਾਕ ਹੋਰ ਕੋਈ ਕਰ ਲਓ। 80,000 ਪੁਲਿਸ ਫੋਰਸ ਇਹ ਅੰਮ੍ਰਿਤਪਾਲ ਸਿੰਘ ਨੂੰ ਫੜਨ ਨੂੰ ਲਾ ਸਕਦੇ ਆ। ਤੁਸੀਂ ਪ੍ਰੈਸ ਚੋਂ ਮੇਰੇ ਤੋਂ ਬਿਹਤਰ ਜਾਣਦੇ ਹੋ, ਕਦੀ 80 ਬੰਦੇ ਵੀ ਪੁਲਿਸ ਕਿਸੇ ਨਸ਼ਾ ਤਸਕਰ ਨੂੰ ਫੜਨ ਨੂੰ ਲਾਏ ਆ?
ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਕਿਹਾ ਵੀ ਹੁਣ ਤੱਕ ਦੀਆਂ ਪ੍ਰਾਪਤੀਆਂ ਗਿਣਾ ਦਿਓ ਆਪਣੀਆਂ। ਉਹ ਕਹਿੰਦੇ ਇੱਕ ਪ੍ਰਾਪਤੀ ਆ ਵੀ ਤੁਹਾਡੀਆਂ ਚਿੱਠੀਆਂ ਵਿਕਦੀਆਂ ਰਹੀਆਂ ਜੀ 1.5-1.5 ਲੱਖ ਰੁਪਏ ਦੀ।
ਉਹਨਾਂ ਦੀ ਪ੍ਰਾਪਤੀ ਕੀ ਹੈ? ਪਰਿਵਾਰਵਾਦ। ਮੈਂ ਥਲੀ ਸਾਹਿਬ ਅੱਜ ਤੁਹਾਡੇ ਥਰੂ ਇੱਕ ਓਪਨ ਇਨਵੀਟੇਸ਼ਨ ਦਿੰਦਾ।
ਜੀ।
6 ਪਾਰਟੀਆਂ ਨੇ ਇੱਥੇ ਕੈਂਡੀਡੇਟਸ, ਓਪਨ ਡਿਬੇਟ ਕਰੋ ਕਿਸੇ ਥਾਂ ਤੇ, ਬੁਲਾਓ, ਫਿਰ ਵੇਖੋ।
ਤੁਸੀਂ ਬੁਲਾਉਣ ਦੀ ਗੱਲ ਕਰਦੇ ਹੋ, ਉਹ ਕਹਿੰਦੇ ਜੀ ਤੁਹਾਡਾ ਤਾਂ ਨਾਮ ਵੀ ਨਹੀਂ ਲੈਂਦੇ ਜੀ ਉਹ।
ਮੈਂ ਤਾਂ ਕਹਿੰਦਾ ਓਪਨ ਚੈਲੰਜ ਹੈ, ਆਉਣ। ਅਸੀਂ ਨਿਮਾਣੇ ਆ, ਅਸੀਂ ਗਰੀਬ ਆ, ਅਸੀਂ ਸਾਰੇ ਹੀ ਆ ਮਾੜੇ ਆ, ਆਉਣ ਕਰਨ ਮੇਰੇ ਤੇ ਇਸ਼ੂਜ਼ ਨਾਲ ਡਿਬੇਟ, ਇੱਕ ਵੀ ਬੰਦਾ ਕਰੇ।
ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਗੱਲ ਕੀਤੀ ਹੈ ਵੀ ਸਿੱਧਾ ਚੈਲੰਜ ਹੈ, ਆਓ ਬੈਠੋ ਮੁੱਦਿਆਂ ਦੇ ਉੱਤੇ ਬਹਿਸ ਕਰੀਏ। ਤਾਂ ਹੁਣ ਵੇਖਣਾ ਹੋਊਗਾ ਵੀ ਇਹਨਾਂ ਦੇ ਇਸ ਚੈਲੰਜ ਨੂੰ ਕੋਈ ਕਬੂਲਦਾ ਹੈ। ਜੇ ਕਬੂਲਦਾ ਹੈ ਤਾਂ ਸਾਡਾ ਚੈਨਲ ਵੀ ਇਹ ਡਿਬੇਟ ਕਰਵਾਉਣ ਨੂੰ ਤਿਆਰ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸ੍ਰੀ ਅਨੰਦਪੁਰ ਸਾਹਿਬ ਦੇ ਉਮੀਦਵਾਰ ਸਰਦਾਰ ਕੁਸ਼ਲਪਾਲ ਸਿੰਘ ਮਾਨ ਹੋਰੀ ਆਪਣੇ ਸਮਰਥਕਾਂ ਦੇ ਨਾਲ ਬਾਹਰ ਆਏ ਨੇ, ਨੋਮੀਨੇਸ਼ਨ ਫਾਈਲ ਕਰਕੇ ਹਟੇ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਚੜ੍ਹਦੀ ਕਲਾ ਮਾਨ ਸਾਹਿਬ।
ਬਿਲਕੁਲ ਚੜ੍ਹਦੀ ਕਲਾ।
ਇੱਕ ਤੁਸੀਂ ਮਾਨ ਹੋ ਗਏ ਜੀ, ਇੱਕ ਸਿਮਰਨਜੀਤ ਸਿੰਘ ਮਾਨ ਸਾਹਿਬ ਹੋ ਗਏ, ਇੱਕ bhagwant mann ਜੀ ਨੇ ਜੀ। ਤਿੰਨ ਮਾਨ ਹੁਣ ਇਹ ਮੇਨ ਜਿਹੜੇ ਹੈਗੇ ਆ। ਹੈਂ ਜੀ,
ਨਹੀਂ ਚਲੋ ਜਿਵੇਂ ਵੀ ਸਮਝ ਲਓ ਇਸ ਗੱਲ ਨੂੰ।
ਕਿਵੇਂ ਚੱਲ ਰਿਹਾ ਚੋਣ ਪ੍ਰਚਾਰ ਜੀ?
ਚੜ੍ਹਦੀ ਕਲਾ 'ਚ, ਬਿਲਕੁਲ ਚੜ੍ਹਦੀ ਕਲਾ 'ਚ।
ਤੇ ਕੀ ਲੱਗਦਾ ਵੀ ਇਸ ਵਾਰ ਲੋਕ ਜਿਹੜੇ ਹੈਗੇ ਆ ਨਾਲ ਹੈਗੇ ਨੇ?
ਤੁਸੀਂ ਵੇਖ ਲਿਓ ਕਈ ਕਿੰਨੇ ਕਿਲੋਮੀਟਰ ਦਾ ਅੱਜ ਕਾਫਲਾ ਸੀਗਾ, ਸੋ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਜੀ। ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਹੋ ਜੀ?
ਦੇਖੋ, ਮੁੱਦਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ ਨਾ, ਉਹ ਹੈਗਾ ਆ ਪੰਜਾਬ ਜਿਹੜਾ ਉੱਜੜ ਰਿਹਾ, ਉਹਦੇ ਰੀਜ਼ਨ ਇਕਨੋਮਿਕ ਨੇ, ਉਹਦੇ ਰੀਜ਼ਨ ਡਰੱਗ ਨੇ, ਉਹਦੇ ਰੀਜ਼ਨ ਜਿਹੜਾ ਸਾਡਾ ਮਿਸ ਗਵਰਨੈਂਸ ਹੈ ਤੇ ਉਦੋਂ ਬਾਅਦ ਜਿਹੜੇ ਪੰਜਾਬ ਦੇ ਫੰਡਾਮੈਂਟਲ ਮੁੱਦੇ ਨੇ, ਜਿਹੜੇ ਸੰਘੀ ਢਾਂਚੇ ਦੇ ਮੁੱਦੇ ਨੇ, ਫਿਰ ਉਦੋਂ ਬਾਅਦ ਜਿਹੜੇ ਕੌਮ ਦੇ ਮੁੱਦੇ ਨੇ, ਸਾਡੇ ਪੰਥਕ ਮੁੱਦੇ ਨੇ, ਸਾਡੇ ਬੰਦੀ ਸਿੰਘਾਂ ਦੇ ਮੁੱਦੇ ਨੇ।
ਜੀ।
ਸੋ ਬਾਕੀ ਸਥਾਨਕ ਮੁੱਦੇ, ਕਿਤੇ ਬ੍ਰਿਜ ਚਾਹੀਦਾ, ਕਿਤੇ ਉਹ ਹਲਕਾ ਵਾਈਜ਼ ਹੈਗਾ ਜੀ।
ਤੁਸੀਂ ਕਿਹਾ ਪੰਜਾਬ ਉੱਜੜ ਰਿਹਾ ਜੀ, ਉਹ ਕਹਿੰਦੇ ਪੰਜਾਬ ਜੇ ਹੁਣ ਲੀਹ ਤੇ ਆਇਆ ਤਾਂ ਹੁਣ ਆਇਆ ਜੀ। ਆਮ ਆਦਮੀ ਪਾਰਟੀ ਦੀ ਗੱਲ ਇਹ ਕਰ ਰਹੇ।
ਦੇਖੋ, ਮੇਰੇ ਨਾਲ ਥਲੀ ਸਾਹਿਬ ਆ ਦਰਿਆ ਪਾਰ ਚੱਲੋ, 4 ਇਸ ਹਲਕੇ ਦੇ ਵਿਧਾਨ ਸਭਾ ਹਲਕਾ ਦਰਿਆ ਪਾਰ ਨੇ।
ਹੂੰ
ਪਿੰਡਾਂ ਨੂੰ ਵੇਖੋ ਕਿਵੇਂ ਤਾਲੇ ਲੱਗੇ ਨੇ
ਹੂੰ
ਔਰ ਉੱਥੇ ਵੇਖੋ ਕਿਹੜਾ ਵਸ ਰਿਹਾ ਪੰਜਾਬੀ। ਆਓ ਚਲੋ ਇੱਥੇ 45 ਲੱਖ ਰੁਪਈਆ, 50 ਲੱਖ ਦਾ ਕਿੱਲਾ ਵੇਚ ਕੇ ਹੈ ਨਾ ਡੋਂਕੀ ਰੂਟ ਤੋਂ ਬੱਚਿਆਂ ਨੂੰ ਭੇਜ ਰਹੇ ਨੇ। ਜਿਹੜੀਆਂ ਬੱਚੀਆਂ ਪੰਜਾਬ ਦੇ ਵਿੱਚ ਆਪਣੇ ਇੱਕ ਰਵਾਇਤ ਸੀ, ਜਦੋਂ ਆਨੰਦ ਕਾਰਜ ਕਰਕੇ ਡੋਲੀ ਤੋਰੀ ਦੀ ਸੀ, ਨਾਲ ਭਰਾ ਜਾਂਦਾ ਸੀ। ਸਾਡੇ ਲੋਕ ਇੰਨੇ ਮਜਬੂਰ ਹੋ ਗਏ ਹੈ ਕਿ ਬੱਚੀਆਂ ਨੂੰ, ਕੱਲੀਆਂ ਨੂੰ, ਕੁਆਰੀਆਂ ਨੂੰ ਉਹਨਾਂ ਧਰਤੀਆਂ ਤੇ ਤੋਰ ਰਹੇ ਨੇ ਜਿੱਥੇ ਉਹਨਾਂ ਦਾ ਜਾਣ ਦਾ ਹੁਕਮ ਹੈ ਨਹੀਂ। ਇਹ ਤੁਸੀਂ ਵਸਦਾ ਪੰਜਾਬ ਕਹਿੰਦੇ ਹੋ?
ਹੂੰ
ਮੇਰੇ ਖਿਆਲ ਤਾਂ ਨਹੀਂ। ਇਹ ਤੋਂ ਜ਼ਿਆਦਾ ਉਜਾੜਾ ਕੀ ਹੋ ਸਕਦਾ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਗੁਜ਼ਰਾਨ ਵਾਸਤੇ ਇਹ ਧਰਤੀ ਛੱਡਣ ਨੂੰ ਮਜਬੂਰ ਹੋ ਜਾਣ, ਇਦੂੰ ਜ਼ਿਆਦਾ ਉਜਾੜਾ ਕੀ ਹੋ ਸਕਦਾ?
ਇਹ ਫਿਰ ਇਹ ਚੀਜ਼ਾਂ ਦੀ ਬਿਲਕੁਲ ਇਹ ਸਮੱਸਿਆ ਹੈਗੀ ਆ, ਪਰ ਤੁਸੀਂ 13 ਸੀਟਾਂ ਦੇ ਨਾਲ ਮੰਨ ਲਓ 13 ਵੀ ਚਲੋ ਦੇ ਦਿੰਦੇ ਲੋਕ, ਉਹਦੇ ਨਾਲ ਕੀ ਪੰਜਾਬ ਦੀ ਗੱਲ ਸੁਣਨਗੀਆਂ ਸਰਕਾਰਾਂ?
ਮੈਂ ਦੇਖੋ, ਸਭ ਤੋਂ ਪਹਿਲਾਂ ਪ੍ਰੋਬਲਮ ਇਹ ਹੈ ਕਿ ਅਸੀਂ ਕਹਿੰਦੇ ਹਾਂ ਸਾਡੇ ਨਾਲ ਕੋਈ ਬਾਹਰਲਾ ਧੱਕਾ ਕਰਦਾ। ਸਭ ਤੋਂ ਪਹਿਲਾਂ ਤਾਂ ਅਸੀਂ ਆਪਦੇ ਆਪ ਨਾਲ ਆਪ ਧੱਕਾ ਕਰਦੇ ਹਾਂ।
ਹਾਂਜੀ।
ਤੁਸੀਂ ਬਾਰ-ਬਾਰ ਉਹਨਾਂ ਨੁਮਾਇੰਦਿਆਂ ਨੂੰ ਚੁਣਦੇ ਹੋ ਜਿਹੜੇ ਕੋਈ ਦਿੱਲੀ 'ਚ ਬੈਠ ਕੇ ਥਾਪਦਾ, ਕੋਈ ਲਖਨਊ 'ਚ ਬੈਠ ਕੇ ਥਾਪਦਾ, ਕੋਈ ਅਹਿਮਦਾਬਾਦ ਬੈਠ ਕੇ ਥਾਪਦਾ। ਪਹਿਲਾਂ ਪੰਜਾਬ ਵਾਲਿਆਂ ਨੂੰ ਪੰਜਾਬ ਦੀ ਨੁਮਾਇੰਦਗੀ ਤਾਂ ਕਰਨ ਦਈਏ, ਬਾਕੀ ਗੱਲਾਂ ਬਾਅਦ 'ਚ ਹੋਣਗੀਆਂ। ਔਰ ਜਿਹੜੀ ਗੱਲ ਤੁਸੀਂ ਗੱਲ ਕੀਤੀ ਆ ਵੀ ਕਰਨਗੇ, ਇੰਨੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਆ ਸਕਦੇ ਨੇ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਸਾਰਾ ਪੰਜਾਬ ਦਿੱਲੀ ਜਾਂਦਾ ਹਵਾਈ ਜਹਾਜ਼ ਫੜਨ। ਸਾਰੀਆਂ ਕੋਈ ਵੀ ਇੱਕ ਵੀ ਇੰਟਰਨੈਸ਼ਨਲ ਏਅਰਲਾਈਨ ਮੋਹਾਲੀ ਨਹੀਂ ਆਉਂਦੀ, ਦੋ ਜਾਂ ਤਿੰਨ ਅੰਮ੍ਰਿਤਸਰ ਆਉਂਦੀਆਂ। ਉਹ ਜਹਾਜ਼ ਇੱਥੇ ਨਹੀਂ ਉਤਰ ਸਕਦੇ। ਜੋ ਇੱਥੇ ਜਹਾਜ਼ ਉਤਰਨਗੇ ਤਾਂ ਘੱਟੋ ਘੱਟ 5000 ਬੱਚਾ ਮੋਹਾਲੀ, 5000 ਬੱਚਾ ਅੰਮ੍ਰਿਤਸਰ EMPLOY ਹੋਏਗਾ। ਚੰਡੀਗੜ੍ਹ ਜਿੱਦਣ ਇਹਨਾਂ ਨੇ ਯੂਨੀਅਨ ਟੈਰੀਟਰੀ ਬਣਾਈ ਹੈ, ਇਹਨਾਂ ਦਾ ਸੀਗਾ 60-40 ਦਾ ਰੇਸ਼ੋ। ਕਿੰਨੀ ਚੰਡੀਗੜ੍ਹ 'ਚ EMPLOYMENT ਹੈਗੀ ਹੈ ਜਿਹੜੇ 60% ਤੁਹਾਡੇ ਬੱਚਿਆਂ ਨੂੰ ਨਹੀਂ ਮਿਲ ਰਹੀ? ਸੋ ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਜਿਹੜੀਆਂ ਜਿਨ੍ਹਾਂ ਦੀ ਨੁਮਾਇੰਦਗੀ ਦਿੱਲੀ ਤੋਂ ਹੁੰਦੀ ਹੈ, ਉਹ ਕਦੀ ਵੀ ਇਹ ਫੰਡਾਮੈਂਟਲ ਨਹੀਂ ਚੁੱਕਣਗੇ।
ਪਰ ਉਹ ਕਹਿੰਦੇ ਜੀ ਇਹ ਤਾਂ ਕਹਿਣ ਦੀਆਂ ਗੱਲਾਂ ਵੀ ਨੁਮਾਇੰਦਗੀ ਦਿੱਲੀ ਤੋਂ ਹੁੰਦੀ, ਅਸੀਂ ਆਮ ਘਰਾਂ ਦੇ, ਸਾਨੂੰ ਪੰਜਾਬ ਲਈ ਦਰਦ ਹੈ। bhagwant mann ਕਹਿੰਦੇ ਮੈਂ ਇੱਕ ਮਾਸਟਰ ਦਾ ਮੁੰਡਾ, ਆਮ ਘਰ ਦਾ ਮੁੰਡਾ ਜੀ ਮੈਂ।
ਅਸੀਂ ਤਾਂ ਗੁਰੂ ਦੇ ਖਾਸ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਦੇ ਬਣਾਏ ਹੋਏ ਖਾਸ ਹਾਂ। ਤੇ ਬਾਕੀ ਹੈ ਜੇ ਆਮ ਘਰ ਦੇ ਨੇ ਤੇ ਫਿਰ ਦਿੱਲੀ ਦੀ ਦਲਾਲੀ ਨਾ ਨਾ ਕਰਨ ਇੱਥੇ। ਆਪ ਕੇਜਰੀਵਾਲ ਇਹ ਅੰਦਰ ਜਾਂਦਾ ਹੈ ਤੇ ਇਹ ਵਰਤ ਵੀ ਰੱਖਦੇ ਆ ਤੇ ਰੋਂਦੇ ਵੀ ਹੈ। ਉਹ ਜਿਹੜੇ ਮਾਵਾਂ ਦੇ ਪੁੱਤ ਦਿਬਰੂਗੜ੍ਹ ਦਿੱਤੇ ਨੇ, ਉਹਨਾਂ ਲਈ ਨਹੀਂ ਆਉਂਦਾ? ਜੇ ਪੰਜਾਬ ਦਾ ਹੈਗਾ ਆ, ਜੇ ਇਹਨਾਂ ਨੂੰ ਆਪਣਾ ਸਕਾ ਸੋਚਦਾ, ਇਹੀ ਕਾਨੂੰਨ ਡਿਫੈਂਸ ਆਫ ਇੰਡੀਆ ਐਕਟ ਦੇ ਅਗੇਂਸਟ ਅਸੀਂ ਲੜਦੇ, 1300 ਬੰਦਾ ਅੱਜ ਤੋਂ 105 ਸਾਲ ਪਹਿਲਾਂ ਸ਼ਹੀਦ ਕਰਾਇਆ ਜਲਿਆਂਵਾਲੇ ਬਾਗ 'ਚ, ਉਹੀ ਨਵੀਂ ਫਾਰਮ 'ਚ NSA ਹੈ, ਉਹ ਸਾਡੇ ਤੇ ਲੱਗਦੀ ਹੈ। ਇਹ ਪੰਜਾਬ ਦਾ ਨੁਮਾਇੰਦਾ ਕੀ ਆਪਾਂ ਗੱਲ ਕਰਦੇ ਹਾਂ?
ਤੇ ਹੁਣ ਕੀ ਲੱਗਦਾ ਜੀ ਤੁਹਾਨੂੰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੀ ਇੱਥੇ ਬਾਦਲ ਹੈਗੀ ਆ ਔਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤਾਂ ਆਪਣੀਆਂ ਪ੍ਰਾਪਤੀਆਂ ਜਿਹੜੀਆਂ ਉਹਨਾਂ ਨੇ, ਉਹ ਕਹਿੰਦੇ 14 ਤੋਂ 19
ਕਿਹੜੀ ਪ੍ਰਾਪਤੀ ਹੈ ਜੀ? ਮੈਨੂੰ ਇੱਕ ਵੀ ਦੱਸੋ, ਕੋਈ ਇਨਫਰਾਸਟ੍ਰਕਚਰ ਪ੍ਰੋਜੈਕਟ ਆਇਆ? ਕੋਈ ਇੱਥੇ EMPLOYMENT opportunity ਆਈ?
ਪਾਸਪੋਰਟ ਦਫ਼ਤਰਾਂ ਦੀ ਉਹਨਾਂ ਨੇ ਗੱਲ ਕੀਤੀ ਜੀ।
ਕੀ ਬੇਸਿਕ ਸਰਵਿਸਿਜ਼ ਨੇ? ਇਸ ਹਲਕੇ ਦੇ ਵਿੱਚ ਇੱਕ ਵੀ tertiary care health care centre ਹੈ ਨਹੀਂ। ਆ ਮੇਰੇ ਨਾਲ ਚੱਲੋ, ਆ ਚਮਕੌਰ ਸਾਹਿਬ ਬੇਲਾ, ਉਹ ਬੇੜੀ ਅੱਜ ਵੀ ਪੈਂਦੀ ਹੈ ਬਲਾਚੌਰ ਨੂੰ। ਮੈਨੂੰ ਇੱਕ ਵੀ ਦੱਸੋ ਨਾ ਕੀ ਇਨਫਰਾਸਟ੍ਰਕਚਰ ਆਇਆ ਤੁਹਾਡੇ ਕੋਲੇ? ਇਸ ਹਲਕੇ ਕੋਲੇ ਹੈ ਕੀ ਹੈ? ਕੋਈ ਇਨਫਰਾਸਟ੍ਰਕਚਰ ਨਹੀਂ ਹੈ, ਬਿਲਕੁਲ ਇਨਫਰਾਸਟ੍ਰਕਚਰ ਹੈ ਨਹੀਂ। ਜਿੱਥੇ ਅੱਜ ਵੀ ਲੋਕ ਬੇੜੀਆਂ ਤੇ ਜਾਂਦੇ ਨੇ ਔਰ ਚੰਡੀਗੜ੍ਹ ਦੀ ਬਰੂਹਾਂ 'ਚ ਤੁਸੀਂ ਬੈਠੇ ਹੋ, ਮੋਹਾਲੀ ਦੇ ਵਿੱਚ ਕੀ ਹੈ ਦੱਸੋ? ਕੋਈ ਪਬਲਿਕ ਟ੍ਰਾਂਜ਼ਿਟ ਸਿਸਟਮ ਹੈਗਾ? ਮੈਂ ਤੁਹਾਨੂੰ ਸਥਾਨਕ ਮੁੱਦਿਆਂ ਦੀ ਗੱਲ ਕਰਦਾ। ਬ੍ਰਿਜਸ ਹੈ ਨਹੀਂ, ਪਬਲਿਕ ਟ੍ਰਾਂਜ਼ਿਟ ਸਿਸਟਮ ਹੈ ਨਹੀਂ, ਕੋਈ ਟਰਸ਼ਰੀ ਕੇਅਰ ਹਸਪੀਟਲ ਹੈ ਨਹੀਂ, ਤੇ ਕੀ ਆਪਾਂ ਕੀਤਾ ਹੈਗਾ 70 ਸਾਲਾਂ 'ਚ? PGI ਵਰਗੇ ਘੱਟੋ ਘੱਟ 13 ਹਸਪਤਾਲ ਇਸ ਸਟੇਟ 'ਚ ਹੋਣੇ ਚਾਹੀਦੇ ਸੀ।
ਹਰ ਪਾਰਲੀਮੈਂਟ ਹਲਕੇ 'ਚ ਇੱਕ, ਔਰ ਅਸੀਂ ਬਣਾਵਾਂਗੇ, ਲਿਆਵਾਂਗੇ ਪ੍ਰੋਜੈਕਟਸ, ਇੰਟਰਨੈਸ਼ਨਲ ਏਅਰਲਾਈਨ ਵੀ ਲਿਆਵਾਂਗੇ, ਕਾਰਗੋ ਟਰਮੀਨਲਸ। ਬੜੀ ਸਿੱਧੀ ਗੱਲ ਹੈ ਥਲੀ ਸਾਹਿਬ, ਜਿਸ ਖਿੱਤੇ ਕੋਲੇ ਬੰਦਰਗਾਹਾਂ ਨਾ ਹੋਣ ਉਹ ਖਿੱਤੇ ਦੀ ਤਰੱਕੀ ਨਹੀਂ ਹੋ ਸਕਦੀ। ਤੁਹਾਡੀ ਬੰਦਰਗਾਹ ਨੇ ਚੰਡੀਗੜ੍ਹ ਏਅਰਪੋਰਟ, ਤੁਹਾਡੀ ਬੰਦਰਗਾਹ ਅੰਮ੍ਰਿਤਸਰ ਏਅਰਪੋਰਟ, ਤੁਹਾਡੀ ਬੰਦਰਗਾਹ ਵਾਹਗਾ, ਤੁਹਾਡੀ ਬੰਦਰਗਾਹ ਹੁਸੈਨੀ ਵਾਲਾ, ਸਾਰੇ ਹੀ ਬੰਦ ਆ, ਇੱਥੇ ਕੋਈ ਨਹੀਂ ਆਉਂਦਾ। ਇਹ ਬੰਦਰਗਾਹਾਂ ਖੋਲ੍ਹਣੀਆਂ ਪੈਣਗੀਆਂ ਜੇ ਇਸ ਖਿੱਤੇ ਨੂੰ ਖੁਸ਼ਹਾਲ ਕਰਨਾ ਤਾਂ। ਇਹ ਸਾਰਾ ਕੁਛ ਜਦੋਂ ਪੰਜਾਬ ਦੀ ਆਵਾਜ਼ ਕੋਈ ਬੋਲੇਗਾ ਤੇ ਬਿਲਕੁਲ ਹੋਏਗਾ। ਗੱਲਾਂ ਮਾਈਨਰ ਹੁੰਦੀਆਂ ਨੇ, ਪਰ ਇਹ ਨਹੀਂ ਹੈਗਾ ਵੀ ਉਹਨਾਂ 'ਚ ਜਿੱਦਣ ਅਸੀਂ ਲੜਾਂਗੇ ਸਾਰੀ ਦੁਨੀਆ ਨਾਲ ਆਏਗੀ। ਕੋਈ ਇਹਦੇ 'ਚ ਐਡੀ
ਪਰ ਉਹ ਗੱਲ ਇਹ ਕਹਿੰਦੇ ਜੀ, ਚਲੋ ਤੁਸੀਂ ਤਾਂ ਅਜੇ ਹੁਣ ਉਮੀਦਵਾਰ ਹੋ, ਉਹ ਕਹਿੰਦੇ ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤਾਂ ਇਹ ਉਹ ਕਰ ਲਈ ਨਾ, ਭੋਗ ਲਈ ਜੀ ਐਮਪੀ।
ਕੀ ਭੋਗ ਲਿਆ? ਦੇਖੋ, ਅੱਜ ਮਨੀਸ਼ ਤਿਵਾੜੀ ਨੇ, ਮੈਂ ਪਿੰਡਾਂ 'ਚ ਜਾਂਦਾ, ਪਿੰਡਾਂ ਦੇ ਵਿੱਚ ਮੈਂ ਇਕੱਠਾਂ ਨੂੰ ਪੁੱਛਦਾ, ਜੇ 100 ਬੰਦੇ ਦਾ ਇਕੱਠ ਹੈ, 150 ਬੰਦੇ ਦਾ ਇਕੱਠ ਹੈ, ਫਿਰ ਕਿਹਨੂੰ ਆਪਦੇ ਐਮਪੀ ਦਾ ਨਾਮ ਪਤਾ ਹੈ?
ਉਹ ਕਹਿੰਦੇ ਜੀ,
ਕੋਈ ਇੱਕ ਬੰਦਾ ਹੱਥ ਖੜਾ ਕਰਦਾ, ਕੋਈ ਦੋ ਖੜਦਾ, ਕੋਈ ਤਿੰਨ ਖੜਦਾ, ਕਦੀ ਤਿੰਨ ਤੋਂ ਵਧਿਆ ਨਹੀਂ ਕਿਸੇ ਇਕੱਠ 'ਚ ਵੀ, 150 ਬੰਦੇ 'ਚ ਵੀ। ਇੱਥੇ ਮੈਂਬਰ ਪਾਰਲੀਮੈਂਟ ਦਾ ਨਾਂ ਨਹੀਂ ਪਤਾ। ਮਨੀਸ਼ ਤਿਵਾੜੀ ਦੇ ਟੋਟਲ ਐਕਸਪੈਂਡੀਚਰ ਇਸ ਹਲਕੇ ਤੇ ਐਮਪੀ ਲੈਡ ਫੰਡ 'ਚੋਂ 5 ਸਾਲਾਂ 'ਚ 11 ਕਰੋੜ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਦਾ 361 ਕਰੋੜ ਐਕਸਪੈਂਡੀਚਰ 2 ਸਾਲ 'ਚ। ਮੁਕਾਬਲਾ ਕਿੱਥੇ ਹੈ?
ਉਹ ਕਹਿੰਦੇ ਇਸੇ ਕਰਕੇ ਵਿਜੇ ਇੰਦਰ ਸਿੰਗਲਾ ਕਹਿੰਦੇ ਮੈਂ ਆਇਆ ਹੁਣ ਵੀ ਆਪਾਂ ਨੇ ਇੱਥੇ ਤਾਂ ਟੂਰਿਜ਼ਮ ਦਾ ਬਹੁਤ ਵਧੀਆ ਹੱਬ ਹੈ ਇਹ ਤਾਂ ਮਤਲਬ ਕਿ।
ਕਿੱਥੇ ਗਿਆ? ਜਦੋਂ ਮੈਨੂੰ ਇਹ ਗੱਲ ਦੱਸੋ, ਮੈਨੂੰ ਇਹ ਦੱਸੋ ਵੀ ਉਹ ਕਿੱਥੇ ਹੈ ਜਦੋਂ ਮਨੀਸ਼ ਤਿਵਾੜੀ ਸੀ, ਜਦ
ਉਹ ਕਹਿੰਦੇ ਉਹਦੀ ਗੱਲ ਨਹੀਂ ਮੈਂ ਕਹਿ ਸਕਦਾ, ਮੈਂ ਕਰਨਾ ਆਪ।
ਰਵਨੀਤ ਬਿੱਟੂ ਸੀ, ਉਹ ਕਿੱਥੇ ਸੀ? ਉਹ ਜਦੋਂ ਸੰਗਰੂਰ ਲਿਆ, ਕਿਹੜਾ ਟੂਰਿਜ਼ਮ ਆ ਗਿਆ ਸੰਗਰੂਰ 'ਚ? ਸੰਗਰੂਰ 'ਚ ਕੀ ਕੀਤਾ ਜਦੋਂ ਮੰਤਰੀ ਸੀ, ਕੀ ਪਰਫਾਰਮੈਂਸ ਸੀ? ਪੰਜਾਬ ਦੀ ਆਵਾਜ਼ ਕਿੱਥੇ ਚੁੱਕੀ ਹੈ?
ਉਹ ਕਹਿੰਦੇ ਬਿਨਾਂ ਸਿਫਾਰਸ਼ਾਂ ਤੋਂ ਬਦਲੀਆਂ ਹੋਣ ਲੱਗ ਗਈਆਂ ਸੀ ਜਦੋਂ ਮੈਂ ਐਜੂਕੇਸ਼ਨ ਮਿਨਿਸਟਰ ਸੀਗਾ।
ਛੱਡੋ ਜੀ ਛੱਡੋ, ਇਹਦੇ 'ਚ ਆਪਾਂ ਇਹ ਕੁਫਰ ਕਿਉਂ ਤੋਲਦੇ ਹਾਂ? ਇਹਨਾਂ ਕੁਫਰਾਂ ਨੇ ਤਾਂ ਪੰਜਾਬ ਨੂੰ ਲੈ ਡੁੱਬਿਆ। ਛੱਡੋ ਇਹ ਗੱਲਾਂ। ਇਹਨਾਂ ਨੂੰ 70 ਸਾਲ 75 ਸਾਲ ਹੋ ਗਏ ਇੱਕ ਆ ਵਿਕਾਸ ਦਾ ਲੋਲੀਪੌਪ ਦਿੰਦੇ ਆ। ਆ ਵਿਕਾਸ ਜਿਹੋ ਜਿਹਾ ਹੋਇਆ ਸਾਨੂੰ ਦਿਸਦਾ।
ਪਰ ਹੁਣ ਇਹਦਾ ਮਾਨ ਦਲ ਦੇ ਉਹਦੇ 'ਚ bhagwant mann ਸਰਕਾਰ ਦੇ ਵਿੱਚ ਤਾਂ ਵੱਡੇ ਵੱਡੇ ਉਹਨਾਂ ਨੇ ਪੋਸਟਰ ਵੀ ਲਾਏ ਜੀ, ਨਾਲ ਉਹਨਾਂ ਨੇ ਗੱਲ ਇਹ ਵੀ ਕੀਤੀ ਹੈ, ਉਹ ਕਹਿੰਦੇ ਘਰ ਘਰ ਕਣਕ ਪਹੁੰਚ ਰਹੀ ਹੈ ਜੀ, ਬਿਜਲੀ ਦੇ ਬਿੱਲ ਜਿਹੜੇ ਹੈਗੇ ਆ ਫ੍ਰੀ ਕਰਤੇ, ਨਹਿਰੀ ਪਾਣੀ ਕਹਿੰਦੇ ਖੇਤਾਂ ਤੱਕ ਪੁੱਜ ਗਿਆ ਜੀ,
ਤੁਸੀਂ ਮੈਨੂੰ ਇਹ ਦੱਸੋ ਵੀ ਕਰਜ਼ਾ ਕਿੰਨਾ ਚੜ੍ਹ ਗਿਆ ਸਟੇਟ ਤੇ? ਇਹਨਾਂ ਦੇ ਨਹੀਂ, what is ਟੋਟਲ ਡੈਟ ਵੈਲਿਊ ਕਿੰਨੀ ਵਧੀ ਹੈ?
ਕਿਸ਼ਤਾਂ ਵੀ ਮੋੜ ਰਹੇ ਹੋ, ਕਹਿੰਦੇ 26,000 ਕਰੋੜ ਦੀ ਕਿਸ਼ਤ ਪਹਿਲੀ ਵਾਰ ਮੋੜੀ।
ਕਿਸ਼ਤਾਂ ਮੋੜ ਰਹੇ ਹੋ, ਡੈਟ ਕਿੰਨੀ ਵੱਧ ਗਈ ਹੈ? ਤੁਹਾਡੇ ਤੇ ਕਰਜ਼ਾ ਕਿੰਨਾ ਚੜ੍ਹ ਗਿਆ? ਹਰ ਜੰਮਦਾ ਬੱਚਾ ਇਸ ਸਟੇਟ ਦਾ ਕਰਜ਼ਈ ਹੈ ਔਰ ਆਉਣ ਵਾਲੀਆਂ ਪੁਸ਼ਤਾਂ ਨੂੰ ਤੁਸੀਂ ਕਰਜ਼ਈ ਕਰ ਰਹੇ ਹੋ।
ਉਹ ਕਹਿੰਦੇ ਕਿਸੇ ਨੇ ਘਰ ਵੀ ਪਾਉਣਾ ਹੁੰਦਾ ਜੀ, ਉਹ ਵੀ ਕਰਜ਼ਾ ਚੱਕ ਕੇ ਪਾਉਣਾ ਪੈਂਦਾ ਜੀ।
ਇੱਦਾਂ ਨਹੀਂ ਹੁੰਦਾ ਜੀ। ਡੈਫੀਨੇਟ ਪ੍ਰੀਪੇਮੈਂਟ ਦਾ ਪਲਾਨ ਕੀ ਹੈ? ਡੈਫੀਨੇਟ ਰੀਪੇਮੈਂਟ ਦਾ ਪਲਾਨ ਕੀ ਹੈ? 15 ਸਾਲ, 20 ਸਾਲ, 25 ਸਾਲ ਦਾ ਮਾਡਲ ਤਾਂ ਦਿਓ ਨਾ। ਤੁਸੀਂ ਡੈਟ ਕਿਵੇਂ ਕੱਢਣੀ ਹੈ? ਉਹ ਇਹਨਾਂ ਦੇ ਕਹਿਣ ਨੂੰ ਕਿ ਇਹਨਾਂ ਨੂੰ ਪਤਾ ਨਾ ਇਹਨਾਂ ਨੇ ਕੋਈ ਬੰਦਾ ਦੇਖਿਆ, ਨਾ ਬੰਦੇ ਦੀ ਜਾਤ ਦੇਖਿਆ, ਨਾ ਕੋਈ ਐਜੂਕੇਸ਼ਨ ਦੇਖੀ ਹੈ। ਐਜੂਕੇਟਿਡ ਬੰਦਿਆਂ ਦਾ ਤਾਂ ਮਜ਼ਾਕ ਉਡਾਉਂਦਾ।
ਪੜ੍ਹਾਈ ਲਿਖਾਈ ਨੂੰ, ਚੰਗੀ ਪੜ੍ਹਾਈ ਲਿਖਾਈ ਨੂੰ ਇਹ ਇਨਸਾਨ ਮਜ਼ਾਕ ਉਡਾਉਂਦਾ। ਇਹਨੂੰ ਪਤਾ ਕੀ ਹੈ? ਹਰ ਫੈਸਲਾ ਵਾਪਸ ਲੈਂਦਾ। ਇਹਨੂੰ ਇਕਨੋਮਿਕਸ ਦਾ ਪਤਾ ਕੀ ਹੈ? ਜਿੰਨਾ ਧੱਕਾ ਹੁਣ ਟੈਕਸੇਸ਼ਨ 'ਚ ਇਸ ਸਟੇਟ 'ਚ ਇਹਨਾਂ ਨੇ ਕੀਤਾ ਹੈ, ਉਹਦਾ ਕੋਈ ਨੋਟਿਸ ਕੱਢੀ ਜਾ ਰਹੇ ਆ ਟ੍ਰੇਡਰਸ ਨੂੰ। ਮੈਂ ਜਾ ਕੇ ਦੇਖੋ ਲੋਕਾਂ ਨੂੰ, ਕਿੱਡੇ ਕਿੱਡੇ GST ਦੇ ਨੋਟਿਸ ਇਹ ਕੱਢ ਰਹੇ ਨੇ।
ਇੱਕ ਜਦੋਂ ਜੀ ਸ਼ਾਮ ਲਾਟਾਂ ਛਡਾਉਣੀਆਂ ਸੀਗੀਆਂ ਜੀ, ਕਾਫੀ ਜ਼ਿਆਦਾ ਕੁਲਦੀਪ ਧਾਲੀਵਾਲ ਜੀ ਛਡਾਈਆਂ, ਤੇ ਮਾਨ ਸਾਹਿਬ ਦੀ ਵੀ ਉਹਨਾਂ ਨੇ ਉੱਥੇ ਜਗ੍ਹਾ ਸੀਗੀ।
ਉਹ ਦੇਖ ਲਓ, ਉਹ ਤੁਸੀਂ ਵੀ ਉਦੋਂ ਆਏ ਸੀ ਉਸ ਪ੍ਰੈਸ ਕਾਨਫਰੰਸ 'ਚ।
ਹਾਂਜੀ,
ਮੈਂ ਐਸੀ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਜ਼ਮੀਨਾਂ ਛਡਾਉਣੀਆਂ ਛੱਡਤੀਆਂ ਇਹਨਾਂ ਨੇ। ਮਤਲਬ ਲੋਕਾਂ ਨਾਲ ਧੱਕਾ ਹੀ ਕਰੀ ਜਾਣਾ ਯਾਰ, ਇਹ ਕੋਈ ਤਰੀਕਾ ਥੋੜ੍ਹਾ। ਉਹ ਇਹਨਾਂ ਨੇ 2 ਸਾਲ ਸਿਵਾਏ ਧੱਕੇ ਤੋਂ ਕੀਤਾ ਕੀ ਹੈ? ਮੈਂ ਪੁੱਛਣਾ ਚਾਹੁੰਦਾ, ਦੱਸੋ ਕਿਹੜਾ ਇਨਫਰਾਸਟ੍ਰਕਚਰ ਆਇਆ, ਕੀ ਨਵਾਂ ਬਣਿਆ? ਪੰਜਾਬ ਗਵਰਨਮੈਂਟ ਨੇ ਕੀ ਬਣਾਇਆ ਪਿਛਲੇ?
ਮਹੱਲਾ ਕਲੀਨਿਕ ਜੀ।
ਮੁਹੱਲਾ ਕਲੀਨਿਕ ਵੀ ਨਹੀਂ ਬਣਾਈ, ਉਹ ਵੀ ਬਿਲਡਿੰਗਾਂ ਨੂੰ ਪੇਂਟ ਕਰਕੇ। ਉਹ ਮੈਂ ਜਿਹੜਾ ਅੱਜ ਤੋਂ ਜਦੋਂ ਮੈਂ ਬਚਪਨ 'ਚ ਬੰਗੇ ਰਹਿੰਦਾ ਸੀ, ਉੱਥੇ ਜਿਹੜਾ ਸਰਕਾਰੀ ਸਕੂਲ ਸੀ, ਉਹਦੇ ਅੱਗੇ ਗੇਟ ਦੇ ਅੱਗੇ ਗੇਟ ਬਦਲ ਕੇ ਸਕੂਲ ਆਫ ਐਮੀਨੈਂਸ the board ਲਾਤਾ, ਉਹਦੇ ਨਾਲ ਐਮੀਨੈਂਸ ਬਣ ਗਈ। ਆਹ ਕੁਛ ਨਹੀਂ ਹੈ ਜੀ ਇਹ। ਇੱਥੋਂ ਜੀ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ, ਇਸ ਵੇਲੇ ਜਿਹੜਾ ਮੁੱਦਾ ਹੈ ਨਾ, ਉਹ ਸਾਡੀ ਹੋਂਦ ਹੈ। ਅਸੀਂ ਪੰਜਾਬ ਨੂੰ ਆਪਣੀ ਆਉਣ ਵਾਲੀਆਂ ਨਸਲਾਂ ਲਈ ਮਹਿਫੂਜ਼ ਕਰਨਾ ਹੈ। ਉਹ ਪੰਜਾਬ ਤਾਂ ਹੀ ਮਹਿਫੂਜ਼ ਹੋਊਗਾ ਜੇ ਸਾਡੇ ਬੱਚੇ ਜਿਹੜੇ ਡਾਰਾਂ ਬਣਾ ਕੇ ਉੱਡੀ ਜਾ ਰਹੇ ਆ ਨਾ, ਉਹ ਇੱਥੇ ਰੁਕਣ। ਉਹ ਰੁਕਣਗੇ ਤਾਂ ਕਿਸੇ BMW ਨਾਲ ਨਹੀਂ ਰੁਕਣੇ। ਉਹ ਰੁਕਣਗੇ ਤਾਂ ਜਦੋਂ ਇੱਥੇ ਘੱਟੋ ਘੱਟ 70,000, 80,000, ਲੱਖ ਰੁਪਏ ਦੀ ਹਰ ਬੱਚੇ ਨੂੰ ਨੌਕਰੀ ਮਿਲੇਗੀ। ਉਹਦਾ ਪ੍ਰਬੰਧ ਕਰਨਾ ਪਏਗਾ, ਬਾਕੀ ਸਭ ਗੱਲਾਂ ਨੇ।
ਮਾਨ ਸਾਹਿਬ ਤੁਸੀਂ ਵੀ ਇੱਥੇ ਹੀ ਹੋ, ਅਸੀਂ ਵੀ ਇੱਥੇ ਹੀ ਆ ਜੀ। ਮਾਨ ਸਾਹਿਬ ਨੇ ਵੀ, bhagwant mann ਹੋਰਾਂ ਨੇ ਇਹੀ ਗੱਲ ਕੀਤੀ ਵੀ ਲੋਕ ਵੀ ਇੱਥੇ ਹੀ ਨੇ, ਮੈਂ ਵੀ ਇੱਥੇ ਹੀ ਆ, ਗੋਰੇ ਕੰਮ ਕਰਨ ਆਇਆ ਕਰਨਗੇ ਜੀ।
ਗੋਰੇ ਕੰਮ ਕਰਨ ਆਉਂਦੇ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ, ਉਹ ਰਾਜ ਹੀ ਹੋਰ ਸੀ। ਉਸ ਰਾਜ ਵਿੱਚ ਉਸ ਰਾਜ ਵਿੱਚ ਤੁਸੀਂ ਛੋਟੀਆਂ ਛੋਟੀਆਂ ਇੱਟਾਂ ਤੇ ਹਰਮੰਦਰ ਸਾਹਿਬ ਤੇ ਸੋਨਾ ਚੜਾਇਆ ਸੀ।
ਕਹਿੰਦੇ ਰਾਜੇ ਉਹ ਜਿਹਾ ਹੀ ਰਾਜ ਆਇਆ ਕਹਿੰਦੇ ਹੁਣ।
ਇਹ ਤੁਹਾਡੀ ਇਕਨੋਮਿਕ ਸਟਰੈਂਥ ਸੀਗੀ। ਅੱਜ ਤੁਸੀਂ ਕਰਜ਼ੇ 'ਚ ਡੁੱਬ ਰਹੇ ਹੋ। ਕਿਹਨੇ ਆਉਣਾ ਇੱਥੇ? ਉਹਨਾਂ ਕੋ ਜਹਾਜ਼ ਤਾਂ ਲੈ ਆਓ ਕੋਈ ਇੰਟਰਨੈਸ਼ਨਲ ਏਅਰਲਾਈਨ ਜਿਹ 'ਚ ਗੋਰਾ ਬੈਠ ਕੇ ਆ ਜੇ। ਉਹ ਤਾਂ ਜਹਾਜ਼ ਤਾਂ ਕੋਈ ਉਤਰਦਾ ਨਹੀਂ ਇੱਥੇ।
ਨਸ਼ਿਆਂ ਦੀ ਸ਼ੁਰੂ ਦੇ ਵਿੱਚ ਤੁਸੀਂ ਗੱਲ ਕੀਤੀ, ਪਰ ਕੁਲਦੀਪ ਧਾਲੀਵਾਲ ਜੀ ਕਹਿੰਦੇ 31 ਦਸੰਬਰ ਤੱਕ ਦਾ ਸਮਾਂ ਦੇ ਦਿਓ, ਨਸ਼ਾ ਤਾਂ ਲੱਭਣਾ ਨਹੀਂ ਜੀ ਇੱਥੇ।
ਓ ਯਾਰ, ਕਿਹੜੀ ਗੱਲ ਕੀਤੀ ਉਤਲੀ ਸਾਹਿਬ, ਐ ਮਜ਼ਾਕ ਹੋਰ ਕੋਈ ਕਰ ਲੋ। 80,000 ਪੁਲਿਸ ਫੋਰਸ ਇਹ ਅੰਮ੍ਰਿਤਪਾਲ ਸਿੰਘ ਨੂੰ ਫੜਨ ਨੂੰ ਲਾ ਸਕਦੇ ਆ। ਤੁਸੀਂ ਪ੍ਰੈਸ ਚੋਂ ਮੇਰੇ ਤੋਂ ਬਿਹਤਰ ਜਾਣਦੇ ਹੋ, ਕਦੀ 80 ਬੰਦੇ ਵੀ ਪੁਲਿਸ ਕਿਸੇ ਨਸ਼ਾ ਤਸਕਰ ਨੂੰ ਫੜਨ ਨੂੰ ਲਾਏ ਆ, ਜਿਹੜੇ ਸਾਡੀਆਂ ਨਸਲਾਂ ਦੇ ਕਾਤਲ ਹੈ, ਜਿਹੜੀ ਸਾਡੇ ਆਉਣ ਵਾਲੇ ਬੱਚਿਆਂ ਦੇ ਕਾਤਲ ਹੈ, ਜਿਹੜੀ ਸਾਡੀ ਨਸਲ ਕੁਸ਼ੀ ਹੋ ਰਹੀ ਹੈ, ਉਹਨਾਂ ਨੂੰ ਕਦੀ ਫੜਨ ਨੂੰ 80 ਬੰਦੇ ਨਹੀਂ ਲਾਏ। ਅੰਮ੍ਰਿਤਪਾਲ ਸਿੰਘ ਨੂੰ ਫੜਨ ਨੂੰ ਇਹਨਾਂ ਨੇ 80,000 ਪੁਲਿਸ ਲਾਤੀ ਸੀ। ਜੇ ਕਰਨਾ ਹੁੰਦਾ ਉਹ ਕਰ ਜਾਂਦਾ, ਜਿਹਨੇ ਕਰਨਾ ਹੁੰਦਾ।
ਤੇ ਤੁਹਾਡੇ ਕੋਲ ਅਜਿਹਾ ਕਿਹੜਾ ਪਲਾਨ ਹੈ ਜੀ ਜਿਹੜਾ ਤੁਸੀਂ ਕਹਿੰਦੇ ਵੀ ਮੈਨੂੰ ਇੱਕ ਵਾਰ 5 ਸਾਲ ਦਾ ਮੌਕਾ ਦਿਓ, 5 ਸਾਲਾਂ ਦੇ ਵਿੱਚ ਹੀ ਲੋਕਾਂ ਨੂੰ?
ਮੈਂ ਤੁਹਾਨੂੰ ਦੋ ਤਿੰਨ ਤਾਂ ਸਿੱਧੀਆਂ ਹੀ ਦੱਸਤੀਆਂ ਜੀ।
ਹਾਂਜੀ
ਪਹਿਲਾਂ ਤਾਂ ਇੰਟਰਨੈਸ਼ਨਲ ਏਅਰਲਾਈਨਸ ਲਿਆਵਾਂਗੇ ਏਅਰਪੋਰਟ ਤੇ। ਇਹ ਜਿਹੜਾ ਦਿੱਲੀ ਨੂੰ ਪੰਜਾਬ ਜਾਂਦਾ ਤੇ 10,000 ਬੰਦਾ ਇੱਥੇ ਕਰਾਂਗੇ ਪਹਿਲਾਂ ਤਾਂ। ਫਿਰ ਜਦੋਂ ਤੁਸੀਂ ਅੱਜ ਅਮਰੀਕਾ ਤੋਂ ਆਉਂਦੇ ਹੋ, ਸਾਰੀ ਇਨਵੈਸਟਮੈਂਟ ਯੂਨਾਈਟਿਡ ਸਟੇਟਸ ਤੋਂ ਆਉਂਦੀ ਹੈ।
ਜੀ,
ਕਿਹੜਾ 19 ਘੰਟੇ ਪਹਿਲਾਂ ਫਲਾਈ ਕਰਕੇ ਦਿੱਲੀ ਆਉਂਦਾ? ਕਿਉਂ ਨਹੀਂ ਆਈ ਇਨਵੈਸਟਮੈਂਟ ਇੱਥੇ? ਸਾਨੂੰ ਇੱਥੇ ਇਨਵੈਸਟਮੈਂਟ ਚਾਹੀਦੀ ਹੈ IT 'ਚ ਔਰ ਫਿਨਟੈਕ 'ਚ। ਕਿਉਂ ਨਹੀਂ ਆਉਂਦੀ? ਉਹ ਇਸ ਕਰਕੇ ਗੁੜਗਾਉਂ ਆਉਂਦੀ ਹੈ, ਉਹ ਇਸ ਕਰਕੇ ਬੰਬੇ ਆਉਂਦੀ ਹੈ, ਕਿਉਂਕਿ ਜਦੋਂ 19 ਘੰਟੇ ਬੰਦਾ ਅਮਰੀਕਾ ਤੋਂ ਫਲਾਈ ਕਰਕੇ ਆਉਂਦਾ, ਉਹ ਕਹਿੰਦਾ ਮੇਰਾ ਜਿੱਥੇ ਜਹਾਜ਼ ਉਤਰੇ ਮੈਂ ਉੱਥੇ ਹੀ ਨੇੜੇ ਇਨਵੈਸਟ ਕਰਾਂ, ਚਾਹੇ ਉਹ ਪੰਜਾਬੀ ਵੀ ਹੋਵੇ।
ਜਦੋਂ ਫਿਰ ਉਹਨੂੰ 8 ਘੰਟੇ ਪੰਜਾਬ ਆਉਣ ਨੂੰ ਲੱਗਦੇ ਆ ਨਾ, ਉਹਦੇ 2 ਦਿਨ ਟੁੱਟਦੇ ਨੇ। ਜਦੋਂ ਤੱਕ ਇੱਥੇ ਇੰਟਰਨੈਸ਼ਨਲ ਏਅਰਲਾਈਨ ਨਹੀਂ ਆਊਗੀ, ਉਦੋਂ ਤੱਕ ਇੱਥੇ ਇਨਵੈਸਟਮੈਂਟ ਨਹੀਂ ਹੋਊਗੀ। ਸਾਨੂੰ
ਇਸ ਤਰ੍ਹਾਂ ਦੀ ਇਨਵੈਸਟਮੈਂਟ ਕੀ ਲੋਕ ਚਾਹੁੰਦੇ ਆ ਜੀ? ਕਿਉਂਕਿ ਲੋਕਾਂ ਨੂੰ ਇਹ ਹੁੰਦਾ ਵੀ ਜਿਹੜਾ ਵੀ ਪੰਜਾਬ ਦਾ, ਆਪਾਂ ਕਹਿੰਦੇ ਜੀ ਪੰਜਾਬ ਦਾ ਰੈਵਨਿਊ ਨਹੀਂ ਵੱਧ ਰਿਹਾ, ਵੀ ਪੰਜਾਬ ਦਾ ਜੇ ਰੈਵਨਿਊ ਹੋਊਗਾ ਜਾਂ ਪੰਜਾਬ ਦੀ ਆਮਦਨ ਵਧੂਗੀ ਜੀ, ਲੋਕ ਕਹਿੰਦੇ ਇਹ ਤਾਂ ਲੀਡਰਾਂ ਦੀਆਂ ਜੇਬਾਂ 'ਚ ਜਾਣਾ, ਸਾਨੂੰ ਤਾਂ ਕਣਕ ਬਿਜਲੀ ਫ੍ਰੀ ਚਾਹੀਦੀ।
ਮੈਂ ਤਾਂ ਬੱਚੇ ਨੂੰ EMPLOYMENT ਦੀ ਗੱਲ ਕਰ ਰਿਹਾ, 80,000 ਰੁਪਏ, ਲੱਖ ਰੁਪਏ EMPLOYMENT ਮੇਰਾ ਉਹ ਏਜੰਡਾ ਹੈ। ਮੇਰੇ ਆਉਣ ਵਾਲੇ ਜਿਹੜੇ ਬੱਚੇ ਨੇ ਉਹ ਏਜੰਡਾ ਹੈ, ਮੇਰੀ ਆਉਣ ਵਾਲੀਆਂ ਜਿਹੜੇ ਪੋਤੇ ਦੋਹਤੇ ਨੇ ਉਹ ਏਜੰਡਾ ਹੈ। ਇਹਨਾਂ ਲਈ ਉਹ ਏਜੰਡਾ ਨਹੀਂ ਹੈ। ਮੇਰਾ ਏਜੰਡਾ ਜੋ ਸਾਡੇ ਨਾਲ 47 ਚ ਵਾਪਰਿਆ, ਸਾਡਾ ਲਹਿੰਦਾ ਪੰਜਾਬ ਜਿੱਥੇ ਸਾਡਾ ਰਾਜ ਭਾਗ ਸੀ, ਅੱਜ ਉੱਥੇ ਸਾਨੂੰ ਜਾਣ ਦਾ ਹੁਕਮ ਨਹੀਂ। ਮੇਰੀ ਚਿੰਤਾ ਮੇਰੀ ਆਉਣ ਵਾਲੀਆਂ ਨਸਲਾਂ ਕਿਤੇ ਨਾ ਇਹ ਹੋਣ ਵੀ ਇਸ ਪੰਜਾਬ 'ਚ ਨਾ ਆ ਸਕਣ। ਇਹ ਹਕੂਮਤ ਨੇ ਤਾਂ ਇੱਕ ਆਰਡਰ ਹੀ ਕਰਨਾ ਨਾ, ਫਲਾਣੇ ਮੁਲਕ ਦੇ ਵੀਜ਼ੇ ਰੱਦ। ਸੋ ਮੇਰਾ ਏਜੰਡਾ ਆਉਣ ਵਾਲੀਆਂ ਨਸਲਾਂ ਹੈ, ਮੇਰਾ ਏਜੰਡਾ ਪੰਜਾਬ ਨੂੰ ਆਬਾਦ ਕਰਨਾ ਹੈ। ਬਹੁਤ ਕੁਝ ਹੋ ਸਕਦਾ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਸਾਰੇ ਬੈਂਕਾਂ 'ਚ ਪੈਸੇ ਜਮ੍ਹਾਂ ਕਰਦੇ ਹੋ, ਕਰਦੇ ਹੋ ਨਾ? ਬੈਂਕਾਂ ਦੇ ਹੈੱਡਕੁਆਟਰਸ ਕਿੱਥੇ ਹੈ? ਇੱਕ ਵੀ ਬੈਂਕ ਦਾ ਹੈੱਡਕੁਆਟਰ ਹੈਗਾ ਇੱਥੇ?
ਨਹੀਂ।
ਫਿਰ ਕਿੱਥੋਂ ਆਉਣਾ ਹੈ? ਲੰਡਨ ਦੁਨੀਆ ਦੀ ਕੈਪੀਟਲ ਕਿਉਂ ਹੈ? ਕਿਉਂਕਿ ਫਾਈਨੈਂਸ਼ੀਅਲ ਹੱਬ ਹੈ। ਬੰਬੇ ਦੀ ਕੀ ਹੈ? ਉਹ ਫਾਈਨੈਂਸ਼ੀਅਲ ਹੱਬ ਹੈ। ਤਿੰਨ ਵਾਰ ਕੌਮ ਨੇ ਕੋਸ਼ਿਸ਼ ਕੀਤੀ ਬੈਂਕਾਂ ਦੇ ਹੈੱਡਕੁਆਟਰਸ ਬਣਾਉਣ ਦੀ। ਬਹੁਤ ਕੁਝ ਹੋ ਸਕਦਾ ਇਹਨਾਂ ਦੀ ਨਾ ਉਹ ਕਹਿੰਦੇ ਨਾ ਵੀ ਜਿੱਥੇ ਇਹਨਾਂ ਦੀ ਸੋਚ ਮੁੱਕਦੀ ਹੈ ਨਾ, ਅਕਾਲੀ ਦਲ ਅੰਮ੍ਰਿਤਸਰ ਦੀ ਉੱਥੋਂ ਤੋਂ ਸ਼ੁਰੂ ਹੁੰਦੀ ਹੈ। ਇਹਨਾਂ ਨੇ ਤਾਂ ਦੁਨੀਆ ਵੇਖੀ ਨਹੀਂ ਹੈ।
ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਕਿਹਾ ਵੀ ਹੁਣ ਤੱਕ ਦੀਆਂ ਪ੍ਰਾਪਤੀਆਂ ਗਿਣਾ ਦਿਓ ਆਪਣੀਆਂ। ਉਹ ਕਹਿੰਦੇ ਇੱਕ ਪ੍ਰਾਪਤੀ ਆ ਵੀ ਤੁਹਾਡੀਆਂ ਚਿੱਠੀਆਂ ਵਿਕਦੀਆਂ ਰਹੀਆਂ ਜੀ 1.5-1.5 ਲੱਖ ਰੁਪਏ ਦੀ।
ਸਾਡੇ ਕੋਲੇ ਹਕੂਮਤ ਕਦੋਂ ਸੀ? ਪ੍ਰਾਪਤੀ ਤਾਂ ਤਾਂ ਹੁੰਦੀ ਹੈ ਹਕੂਮਤ ਹੁੰਦੀ ਹੈ। ਅਸੀਂ ਤਾਂ ਸੰਘਰਸ਼ 'ਚ। ਉਹਨਾਂ ਦੀ ਪ੍ਰਾਪਤੀ ਕੀ ਹੈ? ਪਰਿਵਾਰਵਾਦ, ਸਾਰਾ ਕੁਝ ਕੌਮ ਨੂੰ ਵੇਚਤਾ। ਕਿੱਥੇ ਗਿਆ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ? ਸਰਕਾਰੀਆ ਕਮਿਸ਼ਨ ਚ ਵਾੜਤਾ। ਮੈਂ ਥਲੀ ਸਾਹਿਬ ਅੱਜ ਤੁਹਾਡੇ ਥਰੂ ਇੱਕ ਓਪਨ ਇਨਵੀਟੇਸ਼ਨ ਦਿੰਦਾ, 6 ਪਾਰਟੀਆਂ ਨੇ ਇੱਥੇ ਕੈਂਡੀਡੇਟਸ, ਓਪਨ ਡਿਬੇਟ ਕਰੋ, ਕਿਸੇ ਥਾਂ ਤੇ ਬੁਲਾਓ, ਫਿਰ ਵੇਖੋ।
ਜੀ। ਤੁਸੀਂ ਬੁਲਾਉਣ ਦੀ ਗੱਲ ਕਰਦੇ ਹੋ, ਉਹ ਕਹਿੰਦੇ ਜੀ ਤੁਹਾਡਾ ਤਾਂ ਨਾਮ ਹੀ ਨਹੀਂ ਲੈਂਦੇ ਜੀ, ਉਹ ਤਾਂ ਆਪਸ ਦੇ ਵਿੱਚ ਦੋ ਪਾਰਟੀਆਂ।
ਨਾ ਲੈਣ ਜੀ, ਉਹ ਨਾ ਲੈਣ ਜੀ, ਨਾ ਲੈਣ। ਮੈਂ ਤਾਂ ਕਹਿੰਦਾ ਓਪਨ ਚੈਲੰਜ ਹੈ, ਆਉਣ। ਅਸੀਂ ਨਿਮਾਣੇ ਆ, ਅਸੀਂ ਗਰੀਬ ਆ, ਅਸੀਂ ਸਾਰੇ ਹੀ ਆ ਮਾੜੇ ਆ। ਆਉਣ, ਕਰਨ ਮੇਰੇ ਤੇ ਇਸ਼ੂਜ਼ ਨਾਲ ਡਿਬੇਟ, ਇੱਕ ਵੀ ਬੰਦਾ ਕਰੇ, ਐਂਡ ਇਸ਼ੂ ਬੇਸਡ ਹੋਊਗਾ। ਕੋਈ ਇਹਦੇ ਤੇ ਨਹੀਂ ਹੈਗਾ ਵੀ ਕਿਸੇ ਦੀ ਪਰਸਨੈਲਿਟੀ ਤੇ। ਮੈਂ ਕਦੀ ਕਦੀ ਕਿਸੇ ਦੀ ਪਰਸਨੈਲਿਟੀ ਤੇ ਬੰਦੇ ਤੇ ਬਿਆਨ ਨਹੀਂ ਕੀਤਾ ਲਾਈਫ 'ਚ। ਮੈਂ ਇਸ਼ੂ ਬੇਸਡ ਗੱਲ ਕਰਦਾ, ਕੀ ਵਾਪਰਿਆ, ਕੀ ਵਾਪਰਨਾ ਤੇ ਅੱਗੋਂ ਕਿਵੇਂ ਇਹਨੂੰ ਕਰੈਕਟ ਕਰਨਾ। ਕਰਾਓ ਡਿਬੇਟ ਸਿਰਫ ਇਸ਼ੂਜ਼ ਤੇ।
ਜੀ ਬਿਲਕੁਲ। ਸੋ ਸਰਦਾਰ ਕੁਸ਼ਲਪਾਲ ਸਿੰਘ ਮਾਨ ਹੋਰਾਂ ਨੇ ਸਿੱਧਾ ਓਪਨ ਚੈਲੰਜ ਕੀਤਾ ਹੈ ਉਮੀਦਵਾਰਾਂ ਨੂੰ, ਜਿੰਨੇ ਵੀ ਉਮੀਦਵਾਰ ਨੇ ਪਾਰਟੀਆਂ ਦੇ ਨਾਲ ਜੁੜੇ ਨੇ, ਆਜ਼ਾਦ ਨੇ, ਤਾਂ ਉਹ ਓਪਨ ਡਿਬੇਟ ਕਰਨ। ਖਾਸ ਤੌਰ ਤੇ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਗੱਲ ਕੀਤੀ ਹੈ ਵੀ ਸਿੱਧਾ ਚੈਲੰਜ ਹੈ, ਆਓ ਬੈਠੋ, ਮੁੱਦਿਆਂ ਦੇ ਉੱਤੇ ਬਹਿਸ ਕਰੀਏ। ਤਾਂ ਹੁਣ ਵੇਖਣਾ ਹੋਊਗਾ ਵੀ ਇਹਨਾਂ ਦੇ ਇਸ ਚੈਲੰਜ ਨੂੰ ਕੋਈ ਕਬੂਲਦਾ ਹੈ ਜੇ ਕਬੂਲਦਾ ਹੈ ਤਾਂ ਸਾਡਾ ਚੈਨਲ ਵੀ ਇਹ ਡਿਬੇਟ ਕਰਵਾਉਣ ਨੂੰ ਤਿਆਰ ਹੈ। ਅਸੀਂ ਸਿੱਧਾ ਲੋਕਾਂ ਦੀ ਕਚਹਿਰੀ ਦੇ ਵਿੱਚ ਰਹਿ ਕੇ ਲੋਕਾਂ ਦੇ ਸਾਹਮਣੇ ਇਹ ਡਿਬੇਟ ਕਰਵਾਉਣ ਨੂੰ ਤਿਆਰ ਹਾਂ। ਅਮਨਦੀਪ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.